ਕੌਡੀ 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 ਕੌਡੀ।
ਬਾਗੜੀਆਂ ਦੀ ਚੈਂਪੀਅਨਸ਼ਿਪ ਨੂੰ ਇਹ ਵੱਡੀ ਮਾਣ ਵਾਲੀ ਗੱਲ ਹੈ। ਆਓ ਸਾਹਮਣੇ ਸੁੱਖਾ।
ਆਓ ਸੁੱਖਾ ਬੱਗਾ ਆ ਗਿਆ ਮੇਰੇ ਮਿੱਤਰੋ। 1 ਮਿਲੀਅਨ ਮੀਨ 10 ਲੱਖ ਬੰਦਾ, 10 ਲੱਖ ਬੰਦਾ ਵੇਖ ਗਿਆ ਚੈਂਪੀਅਨਸ਼ਿਪ ਨੂੰ। ਆਓ ਸਾਹਮਣੇ।
ਕੋਈ ਗੱਲ ਨਹੀਂ, ਕੋਈ ਗੱਲ, ਕੋਈ ਵੀ ਗੱਲ ਨਹੀਂ, ਕੋਈ ਵੀ ਗੱਲ ਨਹੀਂ। ਇਹਨੂੰ ਪਿਆਰ ਨਾਲ ਕਹਿੰਦਾ ਇੱਕੋ ਮਿੰਟ ਹੀ। ਮੈਂ ਇੱਕ ਗੱਲ ਮੰਨਦਾ, ਮੈਨੂੰ 22 23 ਸਾਲ ਹੋ ਗਏ ਕਮੈਂਟਰੀ ਕਰਦੇ ਨੂੰ, ਜਿਹੜੇ ਟੂਰਨਾਮੈਂਟ ਦੇ ਵਿੱਚ ਵੱਡੇ ਇਕੱਠ ਦੇ ਵਿੱਚ ਮੇਰੇ ਵੀਰੋ ਇਸ ਤਰ੍ਹਾਂ ਦਰਵੇਸ਼ ਆ ਜੇ ਨਾ, ਉਹ ਟੂਰਨਾਮੈਂਟ ਸਫਲ ਹੁੰਦਾ ਹੈ। ਆ ਅੱਜ ਦਾ ਮੇਲਾ ਜਿਹੜਾ ਹੈ ਉਹ ਸਫਲ ਹੈ। ਕਹਿੰਦਾ ਵਫਾਦਾਰੀ ਦੀ ਜੇਕਰ ਗੱਲ ਕਰੀਏ ਤਾਂ ਕੁੱਲ ਦੁਨੀਆ ਤੋਂ ਉੱਤੇ, ਉੱਠ ਬੁੱਲਿਆ ਉੱਠ ਨਾਮ ਧਿਆ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਆਓ ਮੇਰੇ ਵੀਰੋ, ਦਰਵੇਸ਼ ਗਰਾਊਂਡ ਦੇ ਵਿੱਚ ਹੈ, ਇਹ ਵੱਡੀ ਗੱਲ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਇੱਕ ਪਾਸੇ ਔਲਖਾਂ ਵਾਲਾ ਅਮਰਤ ਹੈ ਔਰ ਦੂਜੇ ਪਾਸੇ ਹਰਮਨ ਬੁਲਟ ਹੈ। ਹਰਮਨ ਬੁਲਟ ਤੇ
ਰੁਪਿੰਦਰ ਨੇ ਬੜੇ ਪਿਆਰ ਨਾਲ ਆਖਿਆ ਕਿ ਦਰਵੇਸ਼ ਕਿ ਇਹ ਖਾ ਕੇ ਰੋਟੀ ਕਈ ਵਾਰੀ ਹਰ ਵੇਲੇ ਸੁੱਤਾ ਨਹੀਂ ਰਹਿੰਦਾ, ਜਿਹਨੇ ਇਹਦੀ ਵਫਾਦਾਰੀ ਵੇਖੀ ਉਹ ਇਹਨੂੰ ਕੁੱਤਾ ਨਹੀਂ ਕਹਿੰਦਾ, ਜਿਹਨੇ ਇਹਦੀ ਵਫਾਦਾਰੀ ਵੇਖੀ ਉਹ ਇਹਨੂੰ ਕੁੱਤਾ ਨਹੀਂ ਕਹਿੰਦਾ, ਕਿਉਂਕਿ ਇਹਨਾਂ ਨੂੰ ਤਾਂ ਮਤਲਬ ਕੱਢਣੇ ਵੀ ਨਹੀਂ ਆਉਂਦੇ। ਹੁਣ ਮਤਲਬ ਕੌਣ ਕੱਢਦਾ, ਤੁਸੀਂ ਆਪ ਸਿਆਣੇ। ਬੰਦੇ ਨੇ ਬੰਦਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਵਧੀਆ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ।